ਰੋ ਮਹੱਲਾ ਪੰਜਵਾ ਰੋਵਨਹਾਰੀ ਰੋਜ ਬਨਾਇਆ ਰੋਵਨਹਾਰੀ ਪਦਤੀ ਇਸਰਾਮ ਲਾਉਣਾ ਹੈ ਰੋਵਨਹਾਰੀ ਰੋਜ ਬਨਾਇਆ ਬਲਨ ਬਰਤਨ ਕੋ ਸੰਬੰਧ ਚਿਤ ਆਇਆ ਬਲਨ ਬਰਤਨ ਕੋ ਇਥੇ ਵਿਸਰਾਮ ਸੰਬੰਧ ਚਿਤ ਆਇਆ ਬੂਝ ਬੈਰਾਗ ਕਰੇ ਜੇ ਕੋਈ ਬੂਝ ਪਤ ਦੇ ਵਿਸਰਾਮ ਲਾਉਣਾ ਹੈ ਬੂਝ ਬੈਰਾਗ ਕਰੇ ਜੇ ਕੋਈ ਬੂਝ ਬੈਰਾਗ ਕਰੇ ਜੇ ਕੋਈ ਜਨਮ ਮਰਨ ਫਿਰ ਸੋਗ ਨਾ ਹੋਏ ਵਿਖਿਆ ਕਾ ਸਭ ਧੰਦ ਪਸਾਰ ਵਿਰਲੇ ਕੀਨੋ ਵਿਰਲਾ ਦਲਾਵਾ ਨਾਮ ਵਿਰਲਾ ਕੀਨੋ ਨਾਮ ਆਧਾਰ ਰਹਾਉ ਤ੍ਰਿਬਦ ਮਾਇਆ ਰਹੀ ਵਿਆਪ ਜੋ ਲਪਟਾਨੋ ਤਿਸ ਦੁਖ ਸੰਤਾਪ ਸੁਖ ਨਹੀਂ ਬੇਨ ਨਾਮ ਧਿਆਏ ਨਾਮ ਨਿਧਾਨ ਵੱਡ ਭਾਗੀ ਪਾਏ ਸਵਾੰਗੀ ਸੋ ਜੋ ਮਨ ਦੀ ਜਾਵੇ ਸਵਾੰਗੀ ਸੋ ਇਥੇ ਵਿਸਰਾਮ ਜੋ ਮਨ ਰੀ ਜਾਵੇ ਸਵਾੰਗ ਉਤਾਰਿਆ ਫਿਰ ਪਛਤਾਵੇ ਮੇਘ ਕੀ ਛਾਇਆ ਜੈਸੇ ਬਰਤਨ ਹਾਰ ਤੈਸੋ ਪਰਪੰਚ ਮੋਹ ਵਿਕਾਰ ਏਕ ਵਸਤ ਜੇ ਪਾਵੈ ਕੋਇ ਵਸਤ ਇਸ ਤਰ੍ਹਾਂ ਹੀ ਹੋਣਾ ਵਸਤ ਇਕੱਠਾ ਏਕ ਵਸਤ ਜੇ ਪਾਵੈ ਕੋਇ ਪੂਰਨ ਕਾਜ ਤਾਹੀ ਕਾ ਹੋਇ ਗੁਰ ਪ੍ਰਸਾਦ ਜੇਨ ਪਾਇਆ ਨਾਮ ਨਾਨਕ ਆਇਆ ਸੂ ਪਰਵਾਨ ਕਣਕ ਪੱਤਿ ਲਾਜੁ ਨਾਨਕ ਆਇਆ ਸੂ ਪਰਵਾਨ ਪੈਰਾ ਮਹੱਲਾ ਪੰਜਵਾ ਸੰਤ ਕੀ ਨਿੰਦਾ ਜੋਨੀ ਭਵਨਾ ਜੂਨੀ ਇਸਤਰੀਂ ਬੋਲਾ ਬੋਲਈ ਬੋਲਨਾ ਸੰਤ ਕੀ ਨਿੰਦਾ ਜੋਨੀ ਭਵਨਾ ਚਲੋ ਸੰਤ ਕੀ ਨਿੰਦਾ ਜੋਨੀ ਭਵਨਾ ਠੀਕ ਸੰਤ ਕੀ ਨਿੰਦਾ ਜੋਨੀ ਭਵਨਾ ਸੰਤ ਕੀ ਨਿੰਦਾ ਰੋਗੀ ਕਰਨਾ ਸੰਤ ਕੀ ਨਿੰਦਾ ਰੋਗੀ ਕਰਨਾ ਸੰਤ ਕੀ ਨਿੰਦਾ ਰੋਗੀ ਕਰਨਾ ਸੰਤ ਕੀ ਨਿੰਦਾ ਦੂਖ ਸਹਾਨ ਦਾਨ ਦੇਤ ਨਿੰਦਕ ਕਉ ਜਾਮ ਹਾਂ ਦਾਨ ਦੇਤ ਨਿੰਦਕ ਕਉ ਜਾਮ ਸੰਤ ਸੰਗ ਕਰਹਿ ਜੋ ਬਾਦ ਤਿੰਨ ਨਿੰਦਕ ਨਾਹੀ ਕੇਸ਼ ਸਾਦ ਰਹਾਉ ਭਗਤ ਕੀ ਨਿੰਦਾ ਕੰਧ ਛੇਦ ਆਵੈ ਭਗਤ ਕੀ ਨਿੰਦਾ ਨਰਕ ਭੁੰਚਾਵੈ ਹਾਂ ਭਗਤ ਕੀ ਨਿੰਦਾ ਨਰਕ ਭੁੰਚਾਵੈ ਭਗਤ ਕੀ ਨਿੰਦਾ ਗਰਭ ਮਹਿ ਗਲੈ ਭਗਤ ਕੀ ਨਿੰਦਾ ਰਾਜ ਤੇ ਟਲੈ ਨਿੰਦਕ ਕੀ ਗਾਥ ਕਤਹੁ ਨਾਹ ਆਪ ਬੀਜ ਆਪੇ ਹੀ ਖਾਹ ਚੋਰ ਜ਼ਾਰ ਜੂਆਰ ਤੇ ਬੁਰਾ ਚੋਰ ਜ਼ਾਰ ਇਥੇ ਇਸਰਾਮ ਜੂਆਰ ਤੇ ਬੁਰਾ ਅਣਹੋਦਾ ਭਾਰ ਨਿੰਦਕ ਸਿਰ ਧਰਾ ਪਾਰ ਬ੍ਰਹਮ ਕੇ ਭਗਤ ਨਿਰਵੈਰ ਸੋ ਨਿਸਤਰੈ ਜੋ ਪੂਜੈ ਪੈਰ ਆਦਪੁਰਖ ਨਿੰਦਕ ਭੋਲਾ ਆਇਆ ਨਾਨਕ ਕੀਰਤਨ ਜਾਏ ਮਿਟਾਇਆ ਭੈਰੋ ਮਹੱਲਾ ਪੰਜਵਾ ਨਾਮ ਹਮਾਰਾ ਵੇਦ ਅਰ ਨਾਦ ਨਾਮ ਹਮਾਰਾ ਪੂਰੇ ਕਾਜ ਨਾਮ ਹਮਾਰਾ ਪੂਜਾ ਦੇਵ ਨਾਮ ਹਮਾਰਾ ਗੁਰ ਕੀ ਸੇਵ ਗੁਰ ਪੂਰਾ ਦ੍ਰਿੜਿਉ ਹਰ ਨਾਮ ਸਭ ਤੇ ਊਤਮ ਹਰ ਹਰ ਕਾਮ ਰਹਾਉ ਨਾਮ ਹਮਾਰਾ ਮੱਜਨ ਇਸ ਨਾਨ ਨਾਮ ਹਮਾਰਾ ਪੂਰਨ ਦਾਨ ਨਾਮ ਲੈਤ ਤੇ ਸਗਲ ਪਵੀਤ ਨਾਮ ਜਪਤ ਮੇਰੇ ਭਾਈ ਮੀਤ ਨਾਮ ਹਮਾਰਾ ਸੌਣ ਸੰਜੋਗ ਨਾਮ ਹਮਾਰਾ ਤ੍ਰਿਪਤ ਸੋ ਭੋਗ ਇਹ ਪਾਠ ਵੱਖਰਾ ਕਰਨਾ ਹੈ ਨਾਮ ਹਮਾਰਾ ਤ੍ਰਿਪਤ ਸੋ ਭੋਗ ਸੋਪੋ ਇਕੱਠਾ ਨਹੀਂ ਕਰਨਾ ਨਾਮ ਹਮਾਰਾ ਸਗਲ ਆਚਾਰ ਨਾਮ ਹਮਾਰਾ ਨਿਰਮਲ ਵਿਵਹਾਰ ਜਾ ਕੇ ਮਨ ਵਸਿਆ ਪ੍ਰਭ ਏਕ ਸੰਤ ਜਨਾ ਕੀ ਹਰ ਹਰ ਟੀਕ ਮਨ ਤਨ ਨਾਨਕ ਹਰ ਗੁਣ ਗਾਉ ਸਾਧ ਸੰਗ ਜਿਸ ਦੇਵੈ ਨਾਉ ਪੈਰਾ ਮਹੱਲਾ ਪੰਜਵਾ ਨਿਰਧਨ ਕ ਤੂੰ ਦੇਵਹੁ ਤਨਾ ਅਨਕ ਪਾਪ ਜਾਹੇ ਨਿਰਮਲ ਮਨਾਂ ਸਗਲ ਮਨੋਰਥ ਪੂਰਨ ਕਾਮ ਭਗਤ ਆਪਣੇ ਕੋ ਦੇਵਹੁ ਨਾਮ ਸਫਲ ਸੇਵਾ ਗੋਪਾਲ ਰਾਏ ਕਰਨ ਕਰਾਵਣ ਹਾਰ ਸੁਆਮੀ ਕਰਨ ਕਰਾਵਣ ਹਾਰ ਸੁਆਮੀ ਦਾਤੇ ਬਿਰਥਾ ਕੋਈ ਨ ਜਾਏ ਰਹਾਉ ਰੋਗੀ ਕਾ ਪ੍ਰਭ ਖੰਡੋਹ ਰੋਗ ਦੁਖੀਏ ਕਾ ਮਿਟਾਵਹੁ ਪ੍ਰਾਪ ਸੋਗ ਨਿਥਾਵੇ ਕਉ ਤੋ ਮਥਾਨ ਬਿਠਾਵ ਦਾਸ ਆਪਣੇ ਕਉ ਭਗਤੀ ਲਾਵ ਨਮਾਣੇ ਕਉ ਪ੍ਰਾਪ ਦੇਤੋ ਮਾਨ ਮੂੜ ਮੁਗਦ ਹੋਏ ਚਤੁਰ ਸੋ ਗਿਆਨ ਸਗਲ ਭਿਆਨ ਕਾ ਭਉ ਨਸੈ ਇਹ ਵਿਸਰਾਮ ਸਗਲ ਭਿਆਨ ਕਾ ਜਨ ਆਉ ਨਸੈ ਜਨ ਆਪਣੇ ਕਹਿ ਹਰ ਮਨ ਵਸੈ ਹਰ ਮਨ ਵਸੈ ਪਾਰ ਬ੍ਰਹਮ ਪ੍ਰਾਪ ਸੁਖ ਨਿਦਾਨ ਤਤ ਗਿਆਨ ਹਰ ਅੰਮ੍ਰਿਤ ਨਾਮ ਕਰ ਕਿਰਪਾ ਸੰਤ ਟਹਿ ਲੈ ਲਾਏ ਨਾਨਕ ਸਾਧੂ ਸੰਗ ਸਮਾਏ ਹਾਂ ਇਹ ਲਾਵਾਂ ਲਾਉਨੀਆਂ ਲਾਈ ਸਮਾਏ ਪੈਰੋ ਮਹੱਲਾ ਪੰਜਵਾ ਸੰਤ ਮੰਡਲ ਮਹਿ ਹਰ ਮਨ ਵਸੈ ਸੰਤ ਮੰਡਲ ਮਹਿ ਦੁਰਤ ਸਭ ਨਸੈ ਸੰਤ ਮੰਡਲ ਮਹ ਨਿਰਮਲ ਰੀਤ ਸੰਤ ਸੰਗ ਹੋਏ ਏਕ ਪ੍ਰੀਤ ਸੰਤ ਸੰਗ ਸੰਤ ਸੰਗ ਹੋਏ ਏਕ ਪ੍ਰੀਤ ਹਾਂਜੀ ਸੰਤ ਸੰਗ ਸੰਤ ਸੰਗ ਹੋਏ ਏਕ ਪ੍ਰੀਤ ਸੰਤ ਮੰਡਲ ਤਹਾ ਕਾ ਨਾਉ संत पारब्रह्म केवल गुण गाओ संत मंडल कह का नाव पारब्रह्म केवल गुण गाओ रहाओ संत मंडल में जन्म मरण रहे संत मंडल में जाम किसु न कहे संत संग होए निर्मल वाणी संत संग इथे विश्राम संत संग ਓਏ ਨਿਰਮਲ ਬਾਣੀ ਸੰਤ ਮੰਡਲ ਮਹਿ ਨਾਮ ਵਖਾਣੀ ਸੰਤ ਮੰਡਲ ਕਾ ਨਿਹਚਲ ਆਸਨ ਸੰਤ ਮੰਡਲ ਮਹਿ ਪਾਪ ਬਿਨਾਸ਼ਨ ਸੰਤ ਮੰਡਲ ਮਹਿ ਨਿਰਮਲ ਕਥਾ ਸੰਤ ਸੰਗ ਹੋਮੈ ਦੁਖ ਨਸਾ ਨਸਾ ਸੰਤ ਮੰਡਲ ਕਾ ਨਹੀਂ ਬਿਨਾਸ਼ ਸੰਤ ਮੰਡਲ ਮਹਿ ਹਰ ਗੁਣਤਾਸ ਸੰਤ ਮੰਡਲ ਠਾਕੁਰ ਬਿਸਰਾਮ ਨਾਨਕ ਓਤ ਪੂਤ ਭਗਵਾਨ ਪੈਰਾਵ ਮਹੱਲਾ ਪੰਜਵਾ ਰੋਗ ਕਵਨ ਜਾਂ ਰੱਖੈ ਆਪ ਤਿਸ ਜਨ ਹੋਏ ਨਾ ਦੁਖ ਸੰਤਾਪ ਤਿਸ ਜਨ ਹੋਏ ਨਾ ਦੁਖ ਸੰਤਾਪ ਜਿਸ ਉਪਰ ਪ੍ਰਭ ਕਿਰਪਾ ਕਰੈ ਤੇਸ ਉਪਰ ਤੇ ਤੇਸ ਉਪਰ ਤੇ ਕਾਲ ਪਰਹਰੈ ਸਦਾ ਸਖਾਈ ਹਰ ਹਰ ਨਾਮ ਜਿਸ ਚੀਤ ਆਵੈ ਤਿਸ ਸਦਾ ਸੁਖ ਹੋਵੈ ਜੀਥੇ ਵਿਸਰਾਮ ਲਉਣਾ ਹੈ ਜਿਸ ਚੀਤ ਆਵੈ ਤਿਸ ਸਦਾ ਸੁਖ ਹੋਵੈ ਨਿਕਟ ਨਾ ਆਵੈ ਤਾਂ ਕਹਿ ਜਾਮ ਰਹਾਵ ਜਬ ਹੋ ਨਾ ਸੋ ਤਬ ਕਨਹ ਉਪਾਇਆ ਨਾ ਸੋ ਨਹੀਂ ਕਹਿਣਾ ਜਬ ਇਥੇ ਯਮਕ ਲਾ ਦਨੀ ਹੈ ਇਹੋ ਨਾ ਸੋ ਇਥੇ ਵਿਸਰਾਮ ਲਾਉਣਾ ਜਬ ਇਹੋ ਨਾ ਸੋ ਇਥੇ ਵਿਸਰਾਮ ਤਬ ਕਿਨਹ ਉਪਾਇਆ ਜਬ ਇਹ ਨਾ ਸੋ ਤਬ ਕਿਨਹ ਉਪਾਇਆ ਕਵਨ ਮੂਲ ਤੇ ਕੀ ਪ੍ਰਗਟਾਇਆ ਆਪਹਿ ਮਾਰ ਆਪ ਜੀਵਾਲੈ ਆਪਣੇ ਭਗਤ ਕਉ ਸਦਾ ਪ੍ਰਤ ਪਾਲੈ ਸਭ ਕਿਸ ਜਾਣਹ ਤਿਸ ਕੇ ਹਾਥ ਪ੍ਰਭ ਮੇਰੋ ਅਨਾਸ ਕੋ 나ਥ ਦੁਖ ਭੰਜਨ ਪਾਕ ਹੈ ਨਾਉ ਸੁਖ ਪਾਵਹਿ ਤਿਸ ਕੇ ਗੁਣ ਗਾਉ ਸੁਣ ਸੁਆਮੀ ਸੰਤਨ ਅਰਦਾਸ ਜੀਉ ਪ੍ਰਾਨ ਧਨ ਤੁਮਰੇ ਪਾਸ ਹਾਂਜੀ ਤੁਮਰੇ ਤੂੰ ਹੀ ਉਹ ਪ੍ਰਾਨ ਧਨ ਇਹ ਵੀ ਧਿਆਨ ਰੱਖਣਾ ਤੁਮ ਰਹਿ ਪਾਸ ਰਹਿ ਭਰਾਂ ਨਾ ਹੋ ਜਵੇ ਤੁਮ ਰਹਿ ਤੁਮ ਰਹਿ ਹਾਂਜੀ ਇਹੋ ਜਗ ਤੇਰਾ ਸਭ ਤੁਝ ਹੈ ਧਾਇ ਕਾਰ ਕਿਰਪਾ ਨਾਨਕ ਸੁਖ ਪਾਏ